ਦੇਖੋ ਵੀ ਆਪਣੇ ਧਾਰਮਿਕ ਸਥਾਨਾਂ ਤੇ ਅੱਜ ਤੋਂ ਦੋ ਚਾਰ ਸਾਲ ਪੰਜ ਸਾਲ ਪਹਿਲਾਂ ਇਹ ਮਾਹੌਲ ਸੀਗਾ ਜਿਹੜਾ ਹੁਣ ਇਹਨਾਂ ਨੇ ਬਣਾਇਆ ਹੋਇਆ। ਆਪਣੇ ਕਿਸੇ ਵੀ ਧਾਰਮਿਕ ਸਥਾਨ ਤੇ ਐਦਾਂ ਹੁੰਦਾ ਸੀਗਾ। ਆਹ ਦੇਖੋ ਕਿਵੇਂ
ਨਹੀਂ, ਇਹਦੇ ਕੋਈ ਪੁੱਛੋ ਵੀ ਤੇਰਾ ਬੱਚਾ ਨਹੀਂ ਕੋਈ ਹੈਗਾ।
ਕਰਦੇ ਆ ਜੀ, ਕਰਦੇ ਆ ਇਹਨਾਂ ਨੂੰ ਸਾਰੀ। ਏ ਮਾਤਾ ਇੱਧਰ ਆ ਜਾ,
ਮੈਂ ਤਾਂ ਦਵਾਈ ਲੈਣ ਜਾ ਰਹੀ ਹਾਂ, ਦਵਾਈ।
ਦਵਾਈ ਦੰਨੇ ਆ, ਕੋਈ ਨਹੀਂ ਆ ਜਾ, ਦਵਾਈ ਦੰਨੇ ਆ, ਖੜ ਜਾ, ਮੈਂ ਦਵਾਈ ਦੇਣੇ ਆਇਆ ਤੁਹਾਨੂੰ। ਆ ਜਾ ਮਾਤਾ, ਆ ਜਾ, ਆ ਜਾ ਇੱਧਰ ਆ ਜਾ। ਮੈਂ ਡਾਕਟਰ ਆ, ਵਹਿਮਾਂ ਦੇ ਡਾਕਟਰ ਆ ਅਸੀਂ, ਜਿਹੜੇ ਤੁਹਾਨੂੰ ਵਹਿਮ ਪਏ ਨੇ ਉਹ ਕੱਢੀ ਦੇਣੇ। ਆ ਜਾਓ, ਆ ਜਾ ਮਾਤਾ ਇੱਧਰ ਆ ਜਾ।
ਛੱਡ ਦੋ ਸਹੀ।
ਉਹ ਗਈ ਆ ਹਨਾ, ਕਾਹਲੀ ਕਾਹਦੀ ਪੈ ਗਈ ਮਾਤਾ ਹੁਣ? ਹਜੇ ਤਾਂ ਤੁਹਾਨੂੰ ਸਰਕਾਰੀ ਘਰ ਭੇਜਣਾਗਾ। ਨਾ ਨਾ ਕੀ ਆਪਾਂ ਠੀਕ ਕਰਦੇ, ਘੁੱਟ ਦਿੰਨੇ ਆ, ਆ ਜਾ, ਆ ਜਾ, ਘੁੱਟ ਦਿੰਨੇ ਆ।
ਮੈਂ ਕਹਿ ਆ ਵੀ ਅੱਜ ਅੱਜ ਨਹੀਂ।
ਹਟਦੇ ਨਹੀਂ ਜੀ, ਇਹਨਾਂ ਨੇ ਮਾਹੌਲ ਦੇਖ ਲਓ ਆਪਣੇ ਹੈ ਹੀ ਨਹੀਂ ਤੇ ਇਹ।
ਨਾ ਨਾ, ਮੈਂ ਮੈਂ ਕਿਹਾ, ਮੈਂ ਕਿਹਾ ਭਾਈ ਬੈਠੋ ਨਾ।
ਤੁ- ਤੁਹਾਡੀ ਇੰਨੀ ਉਮਰ ਹੋ ਗਈ, ਪਹਿਲਾਂ ਕਦੇ ਦੇਖਿਆ ਸੀ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਇਦਾਂ?
ਨਾ ਜੀ ਨਾ, ਕਿੱਥੇ।
ਪਹਿਲਾਂ ਤੂੰ ਹੀ ਦੱਸ ਕਿਹੜਾ ਪਿੰਡ ਕਿਹੜਾ ਤੇਰਾ?
ਮੈਂ ਉਰੇ ਰਹਿੰਦੀ ਹੈ ਅਠੱਤੀ ਚ।
ਅਠੱਤੀ ਸੈਕਟਰ 'ਚ।
ਹੂੰ।
ਮੈਨੂੰ ਲੱਗਦਾ ਤੈਨੂੰ ਪਹਿਲਾਂ ਵੀ ਦੇਖਿਆ ਮੈਂ ਕਿਤੇ, ਪਹਿਲਾਂ ਸੁਹਾਣੇ ਸਾਹਿਬ ਤੋਂ ਵੀ ਭੇਜਿਆ ਸੀ ਤੈਨੂੰ ਕਿਰਾ ਹਨਾ?
ਹਾਂ।
ਭੇਜਿਆ ਸੀ ਨਾ, ਬਸ ਤੈਨੂੰ ਨਹੀਂ ਫਿਰ ਛੱਡਣਾ ਸੀ, ਇੱਕ ਵਾਰੇ ਛੱਡਦੇ ਆ। ਨਹੀਂ ਤੇਰੀ ਪੱਚੀ ਸੈਕਟਰ 'ਚ ਕੋਠੀ ਆ?
ਨਹੀਂ ਨਹੀਂ, ਅਠੱਤੀ ਚ।
ਹਾਂ, ਅਠੱਤੀ 'ਚ ਕੋਠੀ ਆ।
ਸੋਲਾਂ ਸਮਾਨ ਮੈਂ ਚੱਕਣ ਨੂੰ ਉਧਰ ਜਾਣਾ ਕੱਲ।
ਅੱਛਾ,
ਮੈਂ ਦੁਬਾਰਾ ਨਹੀਂ ਆਵਾਂਗੀ ਉਰੇ।
ਆਪਰੇਸ਼ਨ ਤੇਰਾ ਅਸੀਂ ਕਰਾਉਂਦੇ ਆ, ਬੋਲ ਕਾਹਦਾ ਕਰਾਉਣਾ? ਮੈਂ ਕਰਾਉਣਾ ਆਪਰੇਸ਼ਨ ਤੇਰਾ, ਬੋਲ।
ਕਰਾ ਦੇਂਗੇ।
ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਅਸੀਂ, ਪਰ ਜਿਹੜਾ ਤੁਸੀਂ ਮਾਹੌਲ ਖਰਾਬ ਕਰਦੇ ਹੋ, ਸੰਗਤ ਨੂੰ ਲੁੱਟਦੇ ਹੋ, ਉਹ ਚੀਜ਼ ਦੇ ਦੁਸ਼ਮਣ ਅਸੀਂ। ਕੀ ਆ ਤੇਰਾ?
कैसे देवी, कैसे देवी।
ਹੈਂ, ਕਿੱਥੇ ਦੀ ਰਹਿਣ ਵਾਲੀ ਆ?
बेटा हमारा कोई कोई ना है।
ਕਿਹੜੀ ਸਟੇਟ ਦੀਆਂ? ਯੂਪੀ, ਬਿਹਾਰ, ਕਿੱਥੇ ਦੀ ਰਹਿਣ ਵਾਲੀ?
यूपी के हैं भाई।
ਯੂਪੀ ਦੀਆਂ। ਤੇਰਾ ਨਾਮ ਕੀ ਆ?
ਮੇਰਾ ਨਾਂ ਜੀਤੋ।
ਪੂਰਾ ਨਾਮ ਕੀ ਆ?
ਜੀਤੋ।
ਪੱਕਾ ਨਾਮ ਪੂਰਾ?
ਜੀਤੋ ਹੋਗਾ ਬਸ।
ਆਧਾਰ ਕਾਰਡ ਦਿਖਾ।
ਆਧਾਰ ਕਾਰਡ ਨਹੀਂ ਮੇਰੇ ਕੋਲ।
ਕਿੱਥੇ ਦੀ ਰਹਿਣ ਵਾਲੀ ਆ?
ਮੈਂ ਬਿਲਕੁਲ ਬਿਲਕੁਲ।
ਹੈਂ, Gilco?
ਹੂੰ ਹੂੰ
Gilco ਵੈਲੀ 'ਚ ਰਹਿੰਦੀ ਆ। ਦੇਖ ਲਓ ਜਿਨ੍ਹਾਂ ਨੂੰ ਤਰਸ ਆਉਂਦਾ ਜੇ Gilco 'ਚ ਰਹਿੰਦੀ ਆ ਇਹ।
ਬਸ।
ਪਰ ਉਰੇ ਕਾਹਦੇ ਵਾਸਤੇ ਅੱਜ?
ਬਾ ਬੇਟੇ ਵਿਧਵਾ ਗਈ ਮੈਂ ਬਸ।
ਵਿਧਵਾ ਤਾਂ ਮਾਤਾ ਬਹੁਤ ਦੁਨੀਆ।
ਹੈਂ ਦੇਖਣਾ ਬੇ ਬੇਟਾ ਲੰਗੜਾ ਗਾ, ਮੇਰੇ ਕੋਲ ਤਿੰਨ ਚਾਰ ਕੁੜੀਆਂ ਬਸ। ਆਲਾ ਪੂਰਾ ਹੈ।
ਤੁਹਾਨੂੰ ਕਿੰਨੇ ਜੀ ਹੋ ਤੁਸੀਂ?
ਮੇਰਾ ਇੱਕ ਮੁੰਡਾ ਲੰਗੜਾ, ਇੱਕ ਮੇਰੀ ਗੁੰਗੀ ਕੁੜੀ ਹੈ।
Chandigarh ਅਠੱਤੀ ਏ ਚ ਆ ਤੇਰੀ ਕੋਠੀ। ਹਾਂ ਮਾਤਾ ਦੱਸ ਵੀ ਤੁਹਾਡਾ ਖਰਚਾ ਨਹੀਂ ਚੱਲਦਾ ਹੁਣ, ਤੁਹਾਨੂੰ ਆਸ਼ਰਮ ਭੇਜਣ ਲੱਗਿਆ ਫਿਰ ਅਸੀਂ।
ਨਾ ਬੇਟੇ, ਨਾ ਜੀ, ਆਸਰਾਮ ਨਹੀਂ ਜਾਣਾ, ਅਸੀਂ ਆਪਣੇ ਘਰ ਚਲੇ ਜਾਵਾਂਗੇ ਬਸ।
ਕਿਉਂ ਨਹੀਂ ਜਾਣਾ? ਕਿਉਂ ਨਹੀਂ ਜਾਣਾ ਆਸ਼ਰਮ?
ਬਸ ਬਸ ਚਲੇ ਜਾਵਾਂਗੇ ਅਸੀਂ ਘਰ।
ਕਿਉਂ ਨਹੀਂ ਜਾਣਾ? ਜਾਂ ਤੁਹਾਡਾ ਕੋਈ ਕਮਾਉਣ ਵਾਲਾ ਨਹੀਂ ਹੈਗਾ ਫਿਰ ਉਹ ਲੋਕਾਂ ਨੂੰ ਥੋੜ੍ਹੀ ਤੰਗ ਕਰਨਾ।
ਅਸੀਂ ਬਸ ਅਸੀਂ ਝਾੜੂ ਪੋਚਾ ਕਰ ਲਾਂਗੇ।
ਮੈਂ ਤਾਂ ਉੱਥੇ ਤੁਹਾਡੇ ਝਾੜੂ ਪੋਚਾ ਨਹੀਂ ਕਰਾਉਂਦੇ ਤੁਹਾਤੋਂ।
ਨਹੀਂ ਨਹੀਂ ਨਹੀਂ, ਆਪਣੇ ਨਾ
ਉੱਥੇ ਤੁਸੀਂ ਬੈਠ ਕੇ ਆਪਣਾ ਧੁੱਪ ਸੇਕਿਓ, ਰੱਬ ਦਾ ਨਾਮ ਲਿਓ, ਸੇਵਾ ਕਰਨੀ ਹੋਈ ਭਾਂਡੇ ਮਾਂਜਣੇ ਮਾਂਜਦੇ ਹੋ, ਨਹੀਂ ਆਪਣਾ ਆਰਾਮ ਨਾਲ ਬੈਠੇ ਹੋ।
ਨਹੀਂ, ਚੱਲ ਚੱਲ ਅਸੀਂ ਨਾ ਨਾ ਜੀ।
ਭੇਜ ਦਈਏ ਨਾ? ਦੇਖ ਲਓ, ਇਹ ਇਹ ਅਸੀਂ ਸਿਰਫ ਸੰਗਤ ਨੂੰ ਦਿਖਾਉਣਾ ਵੀ ਅਸਲ ਸੱਚ ਕੀ ਹੈ ਇਹਨਾਂ ਦਾ ਜੀ।
ਅੱਛਾ ਚਲੇ, ਅੱਗੇ ਤੋਂ ਨਹੀਂ ਆਉਂਦੇ, ਨਹੀਂ ਆਉਂਦੇ ਅੱਗੇ ਤੋਂ ਬਸ।
ਇਹ Gilco 'ਚ ਰਹਿੰਦੀ ਹੈ, Gilco ਵੈਲੀ 'ਚ, ਪੌਸ਼ ਏਰੀਆ ਹੈਗਾ ਉਹ Gilco, ਉੱਥੇ ਰਹਿੰਦੀਆਂ ਨੇ। ਉਹ ਅਠੱਤੀ ਸੈਕਟਰ 'ਚ ਰਹਿੰਦੀ ਆ।
ਉਹ ਅਠੱਤੀ ਸੈਕਟਰ 'ਚ ਰਹਿੰਦੀ ਆ Chandigarh, ਆਪਣੀ ਜਗ੍ਹਾ ਉੱਥੇ। ਤੇਰਾ ਨਾਮ ਕੀ ਆ?
ਮੇਰਾ ਮਹਿੰਦਰੋ।
ਹੁਣ ਜੀਤੋ ਕਹਿੰਦੀ ਸੀ ਥੋੜੀ ਦੇਰ ਪਹਿਲਾਂ।
ਮਹਿੰਦਰੋ ਵੀ ਗਈ, ਜੀਤੋ ਵੀ ਗਈ, ਦੋ ਨਾਂ ਆ ਗਏ ਮੇਰੇ।
ਮੈਂ ਹੁਣ ਤੈਨੂੰ ਪੁੱਛਿਆ ਸੀ ਵੀ ਤੇਰਾ ਪੱਕਾ ਨਾਂ ਕੀ ਆ, ਤੂੰ ਤਾਂ ਮਿੰਟ 'ਚ ਨਾਂ ਬਦਲ ਗਈ। ਹਿਮਾਚਲ 'ਚ ਵੀ ਜਗ੍ਹਾ ਹੈਗੀ ਐ ਇਹਦੀ, Chandigarh ਅਠੱਤੀ ਸੈਕਟਰ 'ਚ ਵੀ ਆ।
ਹੋਇਆ ਮੇਰਾ।
ਮੈਂ ਉਦੋਂ ਪਹਿਲੀ ਵਾਰ ਕਹਿਤਾ ਸੀਗਾ ਤੈਨੂੰ, ਮੈਂ ਕਿਹਾ ਸੀ ਨਾ ਵੀ ਜੇ ਦੁਬਾਰੇ ਮਿਲ ਗਈ ਅਸੀਂ ਕਾਰਵਾਈ ਕਰਾਂਗੇ, ਕਿਹਾ ਸੀ ਨਾ।
ਬਿਲਕੁਲ ਨਹੀਂ ਆਵਾਂਗੀ ਮੈਂ। ਨਹੀਂ, ਹੁਣ ਨਹੀਂ ਆਵਾਂਗੀ।
ਤੂੰ ਵੀਡੀਓ 'ਚ ਵੀ ਕਿਹਾ ਸੀ ਵੀ ਜੇ ਦੁਬਾਰੇ ਕੋਈ ਮਿਲ ਗਈ ਭੀਖ ਮੰਗਦੀ, ਜੋ ਮਰਜ਼ੀ ਕਾਰਵਾਈ ਕਰ ਲਿਓ।
ਹੁਣ ਜੋ ਮਰਜ਼ੀ ਕਰੇ ਮੈਨੂੰ, ਹੁਣ ਹੁਣ ਤੇ ਜਾਣੇ ਦੇ, ਫਿਰ ਨਹੀਂ ਆਉਂਗੀ ਮੈਂ। ਦੋ ਹੈ
ਕਿਹਦੀ ਗਾਰੰਟੀ ਪਵਾਉਣੀ ਆ? ਚੱਲ ਗਾਰੰਟੀ ਪਵਾ ਦੇ ਕਿਸੇ ਦੀ, ਛੱਡ ਦਿੰਨੇ ਆ। ਕਿਹਦੀ ਜ਼ਿੰਮੇਵਾਰੀ?
ਮੈਨੂੰ ਦੁਬਾਰਾ ਦੇਖ ਲੈਣਾ ਤਾਂ ਮੇਰਾ ਘਰ ਕੈਂਸਲ ਕਰ ਦੀ।
ਮੈਂ ਕੀ ਕੈਂਸਲ? ਮੈਂ ਉੱਥੇ ਗਵਰਨਰ ਲੱਗਿਆ ਹੋਇਆ, ਕੈਂਸਲ ਕਰ ਦਵਾਂ ਘਰ ਤੇਰਾ?
और और क्या करे, और क्या गारंटी ਦੇਵਾਂ ਮੈਂ?
ਦੱਸ। ਹਾਂ, ਗੱਲਾਂ ਦੇਖ ਲੈ। ਗਾਰੰਟੀ ਕਿਹਦੀ ਪਵਾਉਣੀ ਆ ਵੀ ਦੁਬਾਰੇ ਭੀਖ ਨਹੀਂ ਮੰਗੇਗੀ?
ਜਿਹਦੀ ਮਰਜ਼ੀ ਗਾਰੰਟੀ ਪਵਾ ਲੈ ਭਾਈ, ਮੈਂ ਨਹੀਂ ਆਵਾਂਗੀ ਦੁਬਾਰਾ।
ਕਿਹਦੀ? ਭਗਵੰਤ ਮਾਨ ਦੀ ਪਵਾ ਦੇਂਗੀ?
ਹੈ।
ਭਗਵੰਤ ਮਾਨ ਦੀ? ਆਪੇ ਕਹਿੰਦੇ ਜਿਹਦੀ ਮਰਜ਼ੀ ਪਵਾ ਲਾ।
ਹਾਂ, ਆਪੇ ਕਹਿੰਦੀ ਤੂੰ ਜਿਹਦੀ ਗਾਰੰਟੀ।
ਮਾਤਾ ਫਿਰ ਐਂ ਕਰ, ਆ ਇੱਧਰ ਧਾਰਮਿਕ ਸਥਾਨ ਆ ਨਾ, ਚੱਲ ਤੂੰ ਮ- ਸਾਡੀ।